ਪ੍ਰਸ਼ਨ ਤਿੰਨ, ਦਿੱਤੇ ਕੋਣ ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡੋ। ਸਾਨੂੰ ਕੋਈ ਕੋਣ ਦਿੱਤਾ ਹੋਇਆ, ਕੋਣ ਆਪਾਂ ਕਿਸ ਤਰ੍ਹਾਂ ਬਣਾਉਂਦੇ ਆ? ਇੱਕ ਲਾਈਨ ਲੈ ਲਈ, ਸਰਲ ਰੇਖਾ, ਉਹਦੇ ਉੱਤੇ ਇੱਕ ਅਸਮਾਨ ਅੰਤਰ ਰੇਖਾ ਲੈ ਲਈ, ਜਿਹੜੀਆਂ ਕਿ ਦੋਨੋਂ ਰੇਖਾਵਾਂ ਆਪਸ ਵਿੱਚ ਇੱਕ ਬਿੰਦੂ ਤੇ ਮਿਲਦੀਆਂ ਨੇ। ਇਹ ਬਿੰਦੂ ਆ ਗਿਆ A, A B, A C। ਠੀਕ ਆ, ਇਹ ਬਣ ਗਿਆ ਸਾਡੇ ਕੋਲੇ ਕੋਣ। ਆਹ ਸਾਡੇ ਕੋਲੇ ਬਿੰਦੂ ਆ, ਆਹ ਬਿੰਦੂ ਆ ਸਾਡੇ ਕੋਲੇ। ਇਸ ਬਿੰਦੂ ਤੇ ਪ੍ਰਕਾਰ ਰੱਖੋ, ਚਾਪ ਲਾਓ, ਚਾਪ ਲਾ ਲਈ। ਉਸ ਤੋਂ ਬਾਅਦ ਇਸ ਬਿੰਦੂ ਤੇ ਪ੍ਰਕਾਰ ਰੱਖ ਕੇ ਬਾਹਰ ਚਾਪ ਲਾਓ, ਉਨੀ ਹੀ ਪ੍ਰਕਾਰ ਖੋਲ੍ਹ ਕੇ ਇੱਥੋਂ ਚਾਪ ਲਾਓ। ਇਹ ਚਾਪਾਂ ਆਪਸ ਵਿੱਚ ਇਸ ਬਿੰਦੂ ਤੇ ਕੱਟ ਰਹੀਆਂ ਨੇ। ਇਸ ਬਿੰਦੂ ਨੂੰ ਇਹ ਬਿੰਦੂ ਨਾਲ ਮਿਲਾ ਦੇਵੋ। ਇਸ ਤਰ੍ਹਾਂ ਨਾਲ ਸਾਡੇ ਕੋਲੇ ਦਿੱਤਾ ਹੋਇਆ ਕੋਣ A B C ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡਿਆ ਗਿਆ। ਠੀਕ ਹੈ, ਹੁਣ ਜੇ ਅਸੀਂ ਇਹ ਸਵਾਲ ਕਹੀਏ, ਪ੍ਰਸ਼ਨ ਚਾਰ, ਦਿੱਤੇ ਕੋਣ ਨੂੰ ਚਾਰ ਬਰਾਬਰ ਭਾਗਾਂ ਵਿੱਚ ਵੰਡੋ। ਚਾਰ ਬਰਾਬਰ ਭਾਗਾਂ ਵਿੱਚ। ਹੁਣ ਆਪਾਂ ਕੀ ਕਰਾਂਗੇ? ਬਿਲਕੁਲ ਉਸੇ ਤਰੀਕੇ ਨਾਲ ਕੋਣ ਬਣਾਓ। ਇੱਕ ਸਰਲ ਰੇਖਾ ਲੈ ਲਓ, ਉਹਦੇ ਤੇ ਇਸ ਬਿੰਦੂ ਤੋਂ ਹੀ ਆਸਮਾਨ ਅੰਤਰ ਰੇਖਾ ਲੈ ਲਓ, ਜਿਹੜੀਆਂ ਦੋਨੇ ਰੇਖਾਵਾਂ ਆਪਸ ਵਿੱਚ ਇੱਕ ਬਿੰਦੂ ਤੇ ਮਿਲਣ। ਹੁਣ ਤੁਸੀਂ ਇਹ ਸਾਡਾ ਸਾਂਝਾ ਬਿੰਦੂ ਆ ਗਿਆ A, ਇਸ ਬਿੰਦੂ ਤੇ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ। ਜਿਵੇਂ ਆਪਾਂ ਪਹਿਲਾਂ ਸਵਾਲ ਕਰਕੇ ਹਟੇ ਹਾਂ, ਉਸੇ ਤਰੀਕੇ ਨਾਲ ਇਸ ਕੋਣ ਦਾ ਪਹਿਲਾਂ ਕਰੋ ਅੱਧ। ਜਿੰਨੀ ਚਾਪ ਲਾਈ ਆ ਉਨੀ ਹੀ ਬਸ ਇੱਕ ਵਾਰੀ ਪ੍ਰਕਾਰ ਖੁੱਲ੍ਹੀ ਰੱਖਣੀ ਆ। ਹੁਣ ਇਹਨੂੰ ਆਪਸ ਵਿੱਚ ਮਿਲਾ ਦਿਓ। ਇਸ ਬਿੰਦੂ ਨੂੰ ਜਿੱਥੇ ਦੋਨੇ ਕੱਟਦੇ ਪਏ ਆ ਨਾ, ਉਹਨਾਂ ਨੂੰ ਬਿੰਦੂਆਂ ਨੂੰ ਆਪਾਂ ਆਪਸ ਵਿੱਚ ਮਿਲਾ ਦਿਓ। ਹੁਣ ਇਹ ਦੇਖੋ ਵੀ ਇਸ ਬਿੰਦੂ ਦੇ ਉੱਤੇ ਇੱਥੋਂ ਫੇਰ ਚਾਪ ਲਾਓ। ਹੁਣ ਆਪਾਂ ਜਿਹੜਾ ਆਹ ਕੋਣ ਦਾ ਅੱਧ ਕੀਤਾ ਸੀ ਨਾ, ਜਿਹੜਾ ਆਪਣੇ ਕੋਲ ਇਹ ਬਿੰਦੂ ਆ ਗਿਆ, ਇਸ ਬਿੰਦੂ ਤੇ ਇੱਧਰ ਚਾਪ ਲਾਓ ਔਰ ਇਸੇ ਬਿੰਦੂ ਤੇ ਫਿਰ ਇੱਧਰਲੇ ਪਾਸੇ ਚਾਪ ਲਾਓ। ਹੁਣ ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ। ਇਸੇ ਤਰੀਕੇ ਨਾਲ ਇਸ ਬਿੰਦੂ ਨੂੰ ਵੀ ਇਹਦੇ ਨਾਲ ਮਿਲਾ ਦੇਵੋ। ਠੀਕ ਹੈ, ਤਾਂ ਸਾਡੇ ਕੋਲੇ ਇੱਕ, ਦੋ, ਤਿੰਨ, ਚਾਰ ਜਿਹੜਾ ਸਾਡਾ ਦਿੱਤਾ ਹੋਇਆ ਏ ਬੀ ਸੀ ਕੋਣ ਆ ਨਾ, ਕੋਣ ਏ ਬੀ ਸੀ ਜਿਹੜਾ ਦਿੱਤਾ ਹੋਇਆ ਨਾ ਸਾਡਾ, ਵੈਸੇ ਤਾਂ ਇਸ ਕੋਣ ਨੂੰ ਆਪਾਂ ਸੀ ਏ ਬੀ ਕਵਾਂਗੇ ਕਿਉਂਕਿ ਇਹਦਾ ਜਿਹੜਾ ਸਾਂਝਾ ਬਿੰਦੂ ਆ ਉਹ ਏ ਆ। ਠੀਕ ਆ, ਇਸ ਕੋਣ ਇਹ ਇਹ ਬਿੰਦੂ ਸਾਂਝਾ ਵਾ, ਸੀ ਏ ਬੀ ਸਾਡੇ ਕੋਲ ਕੋਣ ਆ। ਇਸ ਕੋਣ ਨੂੰ ਅਸੀਂ ਚਾਰ ਬਰਾਬਰ ਭਾਗਾਂ ਵਿੱਚ ਵੰਡ ਦਿੱਤਾ। ਇੱਥੇ ਜਿਹੜਾ ਕੋਣ ਸੀ ਏ ਬੀ ਆ ਉਹਨੂੰ ਅਸੀਂ ਦੋ ਬਰਾਬਰ ਭਾਗਾਂ ਵਿੱਚ ਵੰਡ ਦਿੱਤਾ।